ਮੈਂ ਤਾਂ
ਤੁਸੀਂ ਅਫੀਮ ਖਾਂਦੇ ਆ?
ਦੇਖਿਆ ਹਾਈਲਾਈਟ।
ਤੈਨੂੰ ਕਿੰਨੇ ਆਖਿਆ ਸੀ ਅਫੀਮ ਖਾਣੇ ਆ? ਸਮਥਿੰਗ ਕੁਛ ਇੱਦਾਂ ਦਾ ਸੀਗਾ, ਇੱਕ ਵਾਇਰਲ ਹੋਈ ਸੀ ਪਹਿਲਾਂ। ਮੈਂ ਕਿਹਾ ਯਾਰ, ਪਿੱਛੇ ਜੇ ਨਾ ਮੇਰੀ ਮੰਮੀ ਵੀ ਕਹੀ ਜਾਂਦੀ, ਕਿੱਦਾਂ ਦੇ ਗਾਣੇ ਆਉਂਦੇ ਆ ਤੇਰੇ ਕੋਲ ਅਫੀਮ ਤੇ, ਮਤਲਬ ਗੰਨ ਤੇ, ਕਿੱਦਾਂ ਮਤਲਬ ਤੂੰ ਕਿਤੇ ਕੁੱਟਦੀ ਦੀ ਫਿਰਦੀ ਆ ਸਿੰਗਰਾਂ ਨੂੰ, ਕਿੱਦਾਂ ਮਤਲਬ ਤੂੰ ਹਨਾ ਨਾਗਣੀ ਅਫੀਮ ਜੀ ਪ੍ਰਮੋਟ ਕਰੀ ਜਾ ਰਹੇ ਆ, ਮਤਲਬ ਕਿਤੇ ਨਾ ਕਿਤੇ ਇਫੈਕਟ ਤਾਂ ਪੈਂਦਾ ਹੀ ਹੋਊਗਾ।
ਹਾਂ, ਪੈਂਦਾ ਹੀ ਹੋਊਗਾ।
ਤੁਹਾਨੂੰ ਪਤਾ ਇੱਥੇ ਆ ਕੇ ਆ ਅਫੀਮ ਵਰਡ ਤੇ ਆ ਇੱਦਾਂ ਦੇ ਵਰਡ ਮੈਂ ਇੱਥੇ ਆ ਕੇ ਮੋਹਾਲੀ ਸੁਣੇ ਨੇ, ਸਾਡੇ ਉੱਧਰ ਕੋਈ ਪਤਾ ਹੀ ਨਹੀਂ ਸੀ, ਮਤਲਬ ਆ ਵੀ ਕੋਈ ਚੀਜ਼ਾਂ ਹੁੰਦੀਆਂ, ਪਤਾ ਨਹੀਂ ਸ਼ਾਇਦ ਛੋਟੇ ਸੀ ਜਾਂ ਕਿੱਦਾਂ।
ਹੂੰ
ਘਰੇ ਵੀ ਕਦੇ ਸਾਡੇ ਘਰੇ ਗਾਲ ਤੱਕ ਨਹੀਂ ਕੱਢੀ ਜਾਂਦੀ, ਮਤਲਬ ਇੱਦਾਂ ਦਾ ਮਾਹੌਲ ਸੀਗਾ। ਜੋ ਇੱਥੇ ਗਾਲਾਂ ਕੱਢਦੇ ਨੇ ਜਾਂ ਜੋ ਵੀ ਮਤਲਬ ਬਹੁਤ ਬੇਸਿਕ ਜਿਹੀਆਂ ਚੀਜ਼ਾਂ ਨੇ, ਮਤਲਬ ਬੜਾ ਬੇਸਿਕ ਆ ਨਾ। ਤੇ ਉੱਥੇ ਜਦੋਂ ਮੈਂ ਪਹਿਲੀ ਵਾਰੀ ਮੈਂ ਵਰਡ ਜੇ ਸੁਣੇ ਤੇ ਮੈਨੂੰ ਇੰਨਾ ਮਤਲਬ ਖੁਦ ਨੂੰ ਇੱਦਾਂ ਫੀਲ ਹੋਇਆ ਕਿ ਯਾਰ ਇਹ ਕੀ ਕਹੀ ਜਾਂਦੇ, ਕਿੱਦਾਂ ਬੋਲਦੇ, ਕੁਛ ਕੁ ਹੈਗੇ ਨੇ ਉਹਦੇ ਔਨ ਕੈਮਰਾ ਅਸੀਂ ਨਹੀਂ ਕਹਿ ਸਕਦੇ।
ਹੂੰ
ਸੋ ਮਤਲਬ ਇੱਥੇ ਬਹੁਤ ਨਾਰਮਲ ਆ, ਬਟ ਹਜੇ ਵੀ ਆਪਣੇ ਉੱਥੇ ਨਹੀਂ ਹੈਗਾ।
ਅੱਛਾ,
ਅਜੇ ਵੀ what my parents say is ਕਿ ਇੱਦਾਂ ਤੁਸੀਂ ਅਫੀਮ ਜਾਂ ਕਿੱਦਾਂ ਨਸ਼ੇ ਨਹੀਂ ਕਰਨੇ, ਅਫੀਮ ਨੂੰ ਉਹ ਨਸ਼ਾ ਸਮਝਦੇ ਨੇ।
ਨਸ਼ਾ ਹੀ ਆ ਉਹਨਾਂ ਦੇ।
ਹਾਂ, ਬਟ ਇੱਥੇ ਨਹੀਂ ਸਮਝਦੇ ਨਾ।
ਹੂੰ
ਇੱਥੇ ਉਹਨਾਂ ਦੇ ਲਈ ਕਿ ਨਹੀਂ ਨਹੀਂ, ਕਦੇ ਕਦੇ ਖੂਨ ਪਤਲਾ ਕਰਨ ਲਈ ਖਾ ਲੈਣੀ ਚਾਹੀਦੀ ਏ। ਹਾਂ, ਇੱਦਾਂ ਹੀ ਹੁੰਦਾ ਮੈਨੂੰ ਲੱਗਦਾ।
ਯੈਸ ਯੈਸ, ਹਾਂ ਹਾਂ,
ਤੇ ਥੋੜ੍ਹਾ ਦਵਾਈਆਂ 'ਚ ਵੀ ਤੇ ਹੁੰਦਾ ਆ ਕਿੱਦਾਂ ਹਨਾ।
ਜੀ ਜੀ ਜੀ
ਸੀ ਜੇ ਦਵਾਈਆਂ 'ਚ ਤੁਹਾਡੇ ਅਫੀਮ ਡਾਕਟਰ ਤਾਂ ਰੈਕਮੈਂਡ ਨਹੀਂ ਕਰ ਰਿਹਾ ਨਾ, ਡਾਕਟਰ ਤਾਂ ਹਾਂ
ਜੀ ਜੀ ਜੀ। ਦਵਾਈਆਂ 'ਚ ਇੰਨੀ ਕੁਆਂਟੀਟੀ ਪੈਂਦੀ ਹੈ, ਉਹ ਵੀ ਕਿਸੇ ਕਿਸੇ ਦਵਾਈ 'ਚ ਪੈਂਦੀ ਹੋਊ।
ਡਾਕਟਰ ਮੈਡੀਸਿਨ ਰੈਕਮੈਂਡ ਕਰ ਰਿਹਾ, ਜਿਹੜੀ ਚੀਜ਼ ਰੈਕਮੈਂਡ ਹੋ ਰਹੀ ਹੈ world wide, I think so better ਆ ਰੈਦਰ ਦੈਨ ਤੁਸੀਂ ਅਫੀਮ ਕੋਈ ਇੱਦਾਂ ਤੇ ਲੈਂਦੇ ਨਹੀਂ ਫਿਰਦੇ, ਪੁਲਿਸ ਤੋਂ ਲੁਕਦੇ ਫਿਰਦੇ ਆ ਹਰ ਥਾਂ ਕਿ ਫੜੇ ਨਾ ਜਾਈਏ ਇੱਦਾਂ, it means ਉਹ ਗਲਤ ਆ ਕਿਤੇ ਨਾ ਕਿਤੇ ਹੈ ਨਾ।
ਯੈਸ ਯੈਸ ਯੈਸ। ਹੂੰ
ਸੋ ਉਹ ਚੀਜ਼ਾਂ ਮੈਨੂੰ ਐਂ ਲੱਗਦਾ ਕਿ ਬੜੀਆਂ ਇੱਥੇ ਨਾਰਮਲ ਆ।
ਹੂੰ ਹਾਂ ਹਾਂ, ਤੁਸੀਂ reality ਆ, ਪਿਓਰ ਮਿਲਦੀ ਵੀ ਨਹੀਂ ਹੈਗੀ ਨਾ।
ਇਹ ਹੈ ਸੱਚੀ ਗੱਲ, ਕੁੜੀਆਂ ਮੁੰਡੇ ਸਭ ਹੀ ਖਾਂਦੇ ਨੇ, ਪਰ this is not ਗੁੱਡ. ਇਹ ਨਹੀਂ ਮੈਨੂੰ ਪਤਾ, you do this, ਤੁਸੀਂ ਖਾਂਦੇ ਆ?
ਨਹੀਂ ਨਹੀਂ, ਮੈਂ ਤਾਂ ਵੈਸੇ ਨਹੀਂ, ਮੈਂ ਤਾਂ
ਤੁਸੀਂ ਅਫੀਮ ਖਾਂਦੇ ਆ?
ਦੇਖਿਆ ਹਾਈਲਾਈਟ, ਮੈਨੂੰ ਉਹ ਹਾਈਲਾਈਟ ਮੈਂ ਵੀ ਪਾਉਂਗਾ ਫਿਰ ਹਾਈਲਾਈਟ ਵਾਲਾ।
ਨਹੀਂ ਨਹੀਂ, ਉਹ ਕਿੱਦਾਂ ਯਾਰ, ਉਹ ਇੱਕ ਗਾਣਾ ਦਾ ਪਤਾ ਨੀ ਕਿੱਦਾਂ ਸੀ, ਤੈਨੂੰ ਕਿੰਨੇ ਆਖਿਆ ਸੀ ਅਫੀਮ ਖਾਣੇ ਆ, ਸਮਥਿੰਗ ਕੁਛ ਇੱਦਾਂ ਦਾ ਸੀਗਾ, ਇੱਕ ਵਾਇਰਲ ਹੋਈ ਸੀ ਪਹਿਲਾਂ। ਮੈਂ ਕਿਹਾ ਯਾਰ,
ਸੋ ਯਾਰ ਹੈ ਤਾਂ ਜਿੱਦਾਂ ਨਾ ਚਲੋ ਆਪਣੀ ਏਜ ਹੋ ਗਈ, ਆਪਾਂ ਅਫੀਮ ਦਾ ਵਰਡ ਯੂਜ਼ ਕਰ ਰਹੇ ਹਾਂ, ਲੇਕਿਨ ਕੋਈ ਬੱਚਾ ਵਾ 8-9 ਸਾਲ ਦਾ।
ਯਾ ਵੈਰੀ ਬੈਡ, ਵੈਰੀ ਬੈਡ, ਬੱਚਿਓ ਜਾਂ ਵੱਡਿਓ, ਨਹੀਂ ਨਹੀਂ, this is ਨਾਟ.
ਜੀ ਜੀ ਹੂੰ
ਉਹ ਛੱਡੋ, ਜਿਹੜੀਆਂ ਸਨੈਪਚੈਟ 'ਤੇ ਮੈਨੂੰ ਲੋਕੀ ਇੰਨੇ ਫੇਕ ਤੇ ਭੈੜੇ ਲੱਗਦੇ ਨੇ, ਓਨੈਸਟਲੀ ਸਪੀਕਿੰਗ, ਪਤਾ ਨਹੀਂ ਕਿਹਨੂੰ ਕਿਹਨੂੰ ਲੱਗਣੀ, ਜਿਹੜੇ ਸਨੈਪਚੈਟ ਭੇਜਣਗੇ ਅਫੀਮ ਦੀ ਡੱਬੀ ਖੋਲ ਰਹੇ ਨੇ ਜਾਂ ਇੱਦਾਂ ਗੋਲੀ ਵੱਟ ਰਹੇ ਨੇ ਜਾਂ ਚਾਹ ਨਾਲ ਲੈ ਰਹੇ ਨੇ, ਮਤਲਬ ਕੀ ਸ਼ੋਅ ਕਰ ਰਹੇ ਨੇ, ਵਾਟ, ਕਿ ਇਹਦੇ ਨਾਲ ਕੁੜੀ ਬਹੁਤ ਇੰਪ੍ਰੈਸ ਹੋ ਜਾਊਗੀ ਜਾਂ ਤੁਸੀਂ ਬੜੇ ਸ਼ਾਹੂਕਾਰ ਲੱਗੋਗੇ ਜਾਂ ਫਿਰ ਬਹੁਤ ਪੈਸਾ ਆ ਤੁਹਾਡੇ ਕੋਲ, ਮਤਲਬ ਕੀ ਸ਼ੋਅ ਕੀ ਹੋ ਰਿਹਾ ਹੈ?
ਜੀ ਹੂੰ ਹੂੰ ਜੀ ਜੀ ਜੀ।
ਮੇਰੇ ਹਿਸਾਬ ਨਾਲ ਤੁਸੀਂ ਨਸ਼ੇੜੀ ਹੋ, ਮੈਂ ਲਿਟਰਲੀ ਨਸ਼ੇੜੀ ਆਨੀ ਹਾਂ।
ਹੂੰ
ਉਹ ਬੜਾ ਕਈਆਂ ਨੂੰ ਹੁੰਦਾ ਹੈ ਕਿ ਨਹੀਂ ਇਹ ਤਾਂ ਬੜੀ ਨਾਰਮਲ ਚੀਜ਼ ਹੈ, ਇਹਨੂੰ ਨਸ਼ਾ ਥੋੜ੍ਹੀ ਆਂਦੇ ਨੇ, ਦਾਰੂ ਪੀਣਾ ਨਸ਼ਾ ਹੁੰਦਾ, ਇੱਦਾਂ ਇਹ ਨਸ਼ਾ ਹੁੰਦਾ।
ਰਿਐਲਿਟੀ ਆ, ਹਾਂਜੀ ਹਾਂਜੀ। ਹੂੰ
ਨਸ਼ਾ ਤੇ ਨਸ਼ਾ ਹੀ ਹੈ, ਭਾਵੇਂ ਕੋਈ ਵੀ ਚੀਜ਼ ਆ, ਨਹੀਂ ਗੁੱਡ ਆ ਤੁਹਾਡੀ ਹੈਲਥ ਲਈ।
ਨਸ਼ਾ ਤਾਂ ਨਸ਼ਾ ਹੀ ਹੈ। ਹੂੰ।